ਬਾਈ ਜੀ, ਕਸਟਮਰ ਨਾ ਰੱਬ ਦਾ ਰੂਪ ਹੁੰਦਾ ਵਾ, ਆਪਾਂ ਇਹ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਵੀ ਹਾਂ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਹੈ ਕਿ ਯਾਰ ਕਸਟਮਰ ਨੂੰ ਚੰਗੀ ਤੋਂ ਚੰਗੀ ਸਰਵਿਸ ਦਈਏ ਤਾਂ ਕਿ ਕਸਟਮਰ ਖੁਸ਼ ਹੋ ਕੇ ਜਾਵੇ ਤੇ ਆਪਣੇ ਨਾਲ ਚਲੋ ਜੁੜਿਆ ਰਵੇ। ਤੇ ਜਦੋਂ ਸਵਾਰੀ ਹੁਣ ਅੱਗੋਂ ਹਰਾਸਮੈਂਟ ਕਰੇਗੀ ਤੇ ਉੱਥੇ ਫਿਰ ਬੰਦਾ ਦੱਸੋ ਕੀ ਕਰੇ। ਆਪਾਂ ਕੱਲ੍ਹ ਜਿਹੜੀ ਵੀਡੀਓ ਪਾਈ ਸੀ, ਹਮੀਰਪੁਰ ਸਵਾਰੀ ਪੇਪਰ ਦੇਣ ਗਈ ਸੀਗੀ ਬਾਈ, ਲੋਕਾਂ ਨੇ ਉਹਨੂੰ ਵਧੀਆ ਮਾਨ ਸਨਮਾਨ ਦਿੱਤਾ। ਪਰ ਕਈ ਭਰਾ ਨਾ ਵਿੱਚ ਕਹਿ ਰਹੇ ਆ ਕਿ ਤੂੰ ਯਾਰ ਆਪ ਰੋਟੀ ਖਾ ਲੈਂਦਾ, ਤੂੰ ਭੁੱਖਾ ਸੀਗਾ, ਹੈਂ, 3000 3500 ਕਮਾ ਰਹੇ ਹੋ। ਜ਼ੁਬਾਨ ਦਾ ਵੀ ਬਾਈ ਕੋਈ ਮੁੱਲ ਹੁੰਦਾ। ਜਦ ਸਵਾਰੀ ਨਾਲ ਰੋਟੀ ਪਾਰਕਿੰਗ ਅੱਡ ਤੋਂ ਗੱਲ ਕੀਤੀ ਹੋਈ ਆ, ਫਿਰ ਸਵਾਰੀ ਕਿੱਦਾਂ ਮੁੱਕਰ ਸਕਦੀ ਆ? ਆਪਾਂ ਤਾਂ ਚਲੋ ਅਫੋਰਡ ਕਰ ਸਕਦੇ ਹਾਂ ਦੋਸਤੋ, ਰੋਟੀ ਕੋਲੋਂ ਖਾ ਵੀ ਲਵਾਂਗੇ, ਬਟ ਉਹਨਾਂ ਦਾ ਸੋਚੋ ਜਿਹੜੇ Driver ਬਾਈ 500-600 ਰੁਪਏ ਦਿਹਾੜੀ ਤੇ ਜਾਂਦੇ ਆ, ਉਹ ਅਗਰ ਪੱਲਿਓਂ ਰੋਟੀ ਖਾਣਗੇ ਤੇ ਆਪਣੇ ਬੱਚਿਆਂ ਲਈ ਕੀ ਬਚਾ ਕੇ ਲੈ ਕੇ ਜਾਣਗੇ? ਆਪਾਂ ਚਲੋ KFC ਤੇ ਰੁਕ ਕੇ ਬਰਗਰ ਵਗੈਰਾ ਖਾ ਲਿਆ ਸੀਗਾ। ਹੁਣ ਇੱਥੇ ਕਈ ਕਹਿ ਰਹੇ ਆ, ਤੂੰ KFC ਕਿਉਂ ਖਾਧਾ ਬਾਈ, ਤੂੰ ਕਿਤੇ ਛੋਟੇ ਢਾਬੇ ਤੇ ਰੋਕ ਕੇ ਖਾ ਲੈਣੀ ਸੀ। ਅਸੀਂ ਇਹ ਥੋੜ੍ਹੀ ਨਾ ਕਹਿ ਰਹੇ ਹਾਂ ਬਾਈ ਤੁਸੀਂ ਸਾਨੂੰ ਸ਼ਾਹੀ ਪਨੀਰ ਹੀ ਖਵਾਓ, ਤੁਸੀਂ ਦਾਲ ਫੁਲਕਾ ਸਿੰਪਲ ਰੋਟੀ ਤਾਂ ਖਵਾ ਹੀ ਸਕਦੇ ਹੋ। ਤੇ ਜੇ Driver ਨੇ ਪੱਲਿਓਂ ਖਾਣਾ, ਫਿਰ ਉਹ ਜੋ ਮਰਜ਼ੀ ਖਾਵੇ। ਤੁਸੀਂ ਜੋ ਮਾਰਕੀਟ ਰੇਟ ਚੱਲਦਾ Driver ਫੂਡ ਦਾ, ਉਹ ਅਗਲੇ ਨੂੰ ਪੇ ਕਰ ਦਿਓ, ਤੇ ਜੇ ਤੁਹਾਨੂੰ ਮਹਿੰਗਾ ਲੱਗਦਾ ਵਾ ਤੇ Driver ਨੂੰ ਨਾਲ ਬਿਠਾ ਕੇ ਰੋਟੀ ਖਵਾ ਦਿਓ।
ਬਾਈ ਹੱਦ ਹੁੰਦੀ ਹੈ, ਜਿੱਥੇ ਤੱਕ ਕੋਆਪਰੇਟ ਹੁੰਦਾ ਆਪਾਂ ਕਰੀਦਾ। ਸਵੇਰੇ 6 ਵਜੇ ਦੇ ਗਏ ਦੇ ਆ ਬਾਈ, ਭੈਣ ਚੋ ਟਾਈਮ ਦੇਖੋ 10 ਵੱਜ ਗਏ, 10:30। ਬੰਦੇ ਨੇ ਰੋਟੀ ਨਹੀਂ ਖਾਣੀ ਭਲਾ, ਤੁਸੀਂ ਆਪ ਸਿਆਣੇ ਹੋ। ਬਾਅਦ ਚ ਬਾਈ ਜੀ ਗਲਤੀ ਨਿਕਲਦੀ ਹੈ ਗੱਡੀ ਵਾਲੇ ਦੀ, ਗੱਡੀ ਵਾਲਾ ਦੱਸੋ ਕੀ ਕਰੇ। ਜਾਂਦੇ ਹੋਏ ਪੇਪਰ ਦੇਣਾ ਸੀਗਾ, ਆਪਾਂ ਵੀ ਸਮਝੀ ਅਗਲੇ ਦੀ ਮਜਬੂਰੀ ਕਿ ਯਾਰ ਅਗਲੀ ਦਾ ਪੇਪਰ ਆ, ਕੋਈ ਗੱਲ ਨਹੀਂ, ਆਪਾਂ ਵੀ ਨਹੀਂ ਕੁਛ ਵੀ ਆਖਿਆ। ਚਲੋ ਸਵਾਰੀ ਆ ਗਈ ਗਾਇਜ਼, ਬਾਅਦ ਚ ਕਰਦੇ ਆਂ ਗੱਲਬਾਤ। ਡਿਟੇਲ ਤੁਹਾਡੇ ਕੋਲ ਭਾਜੀ ਕੱਲ੍ਹ ਦੀ ਆਈ ਹੋਈ ਆ। ਤੁਸੀਂ ਕੱਲ੍ਹ ਦੀ ਭਾਜੀ, ਇਦਾਂ ਨਹੀਂ ਹੁੰਦਾ ਹੁੰਦਾ ਭਾਜੀ, ਜਦੋਂ ਡਿਟੇਲ ਤੁਹਾਡੇ ਕੋਲ ਕੱਲ੍ਹ ਦੀ ਭਾਜੀ, ਤੁਹਾਡੇ ਨਾਲ ਗੱਲ ਜ਼ਬਾਨ ਕਰਕੇ, ਗੱਲ ਕਰਕੇ ਤੁਹਾਡੇ ਨਾਲ ਅਗਲੇ ਨੇ ਪ੍ਰੂਫ ਹੈਗਾ ਵਾ, ਡਿਟੇਲ ਵੀ ਪ੍ਰੂਫ ਹੀ ਆ ਜੀ।
ਹੈ, ਉਹਦਾ ਕੋਈ ਹੈ ਕਿ ਨਹੀਂ ਹੈ? ਨਹੀਂ ਹੈਗੀ ਨਾ, ਪ੍ਰੂਫ ਹੈ ਨਾ।
ਡਿਟੇਲ ਹੋਰ ਕੀ ਹੈ? ਡਿਟੇਲ ਪ੍ਰੂਫ ਨਹੀਂ, ਮੇਨ ਤਾਂ ਲਿਖਤ ਦਾ ਪ੍ਰੂਫ ਹੁੰਦਾ। ਮੈਂ 500-400 ਨਾਲ ਸਾਨੂੰ ਕੋਈ ਫਰਕ ਨਹੀਂ ਹੈਗਾ।
ਅਸੀਂ ਵੀ ਖੜੇ ਆ। ਫਰਕ ਨਹੀਂ ਪੈਂਦਾ।
ਪੈਂਦਾ ਭਾਜੀ ਫਰਕ ਤੁਹਾਨੂੰ, ਤਾਂ ਹੀ ਤੁਸੀਂ ਕਰ ਰਹੇ ਹੋ, ਪੈ ਰਿਹਾ ਤੁਹਾਨੂੰ ਫਰਕ।
ਤੁਹਾਨੂੰ ਪੈ ਹੀ ਰਿਹਾ, ਤਾਂ ਹੀ ਤੁਸੀਂ ਵੀ ਖੜੇ ਹੋ।
ਮੈਡਮ, ਮੈਂ ਤਾਂ ਦਿਹਾੜੀ ਲੈਣੀ ਹੈ 500 ਰੁਪਇਆ। ਅਗਲੇ ਨੇ ਮੇਰੇ, ਮੈਂ ਸਵੇਰ ਦਾ ਗਿਆ ਹੋਇਆ, ਦੇਖੋ ਭੁੱਖਾ ਨਾਲ ਆ ਨਾ, ਬੰਦੇ ਨੇ ਰੋਟੀ ਤਾਂ ਖਾਣੀ ਹੋਈ ਆ, ਅਗਲੇ ਨੇ ਮੈਨੂੰ ਕਹਿ ਕੇ ਭੇਜਿਆ, ਤੁਹਾਡੇ ਕੋਲ ਵੀ ਡਿਟੇਲ ਆ। ਮੈਂ ਹੈਂ
उनसे कराओ बात, आप दोबारा करवा क्यों नहीं रहे हो?
ਗੱਲ ਕਰਾਨਾ ਨਾ, ਮੈਂ ਤੁਹਾਡੀ ਗੱਲ ਕਰਾਨਾ। ਡਿਟੇਲ ਦਿਖਾਓ, ਡਿਟੇਲ ਤੁਹਾਡੇ ਕੋਲ ਪਹੁੰਚੀ ਨਹੀਂ ਹੋਈ। ਉਹ ਯਾਰ ਬਾਈ, ਉਹ ਨਹੀਂ ਦਿੰਦੇ ਹੈਗੇ ਰੋਟੀ ਦੇ ਪੈਸੇ।
ਮੇਰੀ ਗੱਲ ਕਰਾ ਦਿਓ।
ਆਹ ਗੱਲ ਕਰੋ। ਆਹ ਦੇਖ ਲਾ, ਆਹ ਘਰ ਆ ਸਵਾਰੀ ਦਾ ਬਈ, 300 ਰੁਪਏ ਰੋਟੀ ਦਾ Driver ਦਾ ਕਰਕੇ ਗਏ ਆ, ਸਾਰਾ ਕੁਝ ਖਾ ਗਏ 300। ਸਵੇਰ ਦਾ ਬੰਦਾ ਤੜਕੇ ਦਾ ਗਿਆ ਬਈ, ਦੇਖੋ ਕਿੰਨੇ ਵਜੇ ਆਇਆ ਮੈਂ, 11 ਵਜੇ ਆਇਆ ਮੈਂ, ਸਵੇਰ ਦਾ ਗਿਆ ਹੋਇਆ ਤੇ ਰੋਟੀ ਪਿੱਛੇ ਕਲੇਸ਼ ਪਾਏ ਦਾ, ਰੋਟੀ ਪਿੱਛੇ। ਤੁਸੀਂ ਕਹਿੰਦੇ ਸਵਾਰੀ ਨਾਲ ਇਦਾਂ ਨਹੀਂ ਹੁੰਦਾ, ਉਦਾਂ ਨਹੀਂ ਹੁੰਦਾ, ਦੇਖ ਲਓ ਤੁਹਾਡੇ ਸਾਹਮਣੇ ਆ। ਛੱਡੇ ਭਾਜੀ ਤੁਹਾਨੂੰ 300 ਰੁਪਇਆ।
ਉਹ ਮੈਨੂੰ ਛੱਡਣ ਦੀ ਲੋੜ ਨਹੀਂ।
ਛੱਡਤਾ ਭਾਜੀ, ਤੁਸੀਂ ਰੱਜੋ, ਤੁਸੀਂ ਰੱਜੋ, ਕੋਈ ਚੱਕਰ ਤੁਸੀਂ ਰੱਜ ਲਓ, ਕੋਈ ਚੱਕਰ ਨਹੀਂ ਭਾਜੀ, ਸਾਨੂੰ 300 ਨਾਲ ਕੋਈ ਫਰਕ ਨਹੀਂਗਾ।
ਕੋਈ ਗੱਲ ਨਹੀਂ, ਸਾਰੇ ਰੱਜੇ ਹੋਏ ਨੇ।
ਤੁਸੀਂ ਰੱਜ ਲਏ, ਤੁਸੀਂ ਰੱਜ ਗਏ। ਆਹ ਵੱਡੇ ਸ਼ਾਹੂਕਾਰ ਨੇ, ਦੇਖ ਲਓ, ਆਹ ਤਰਕੋਨਾ ਪਾਰਕ ਦੇ ਕੋਲ ਕੋਠੀ ਆ ਇਹਨਾਂ ਦੀ ਬਈ।
ਸਾਡਾ ਦਿਲ ਨਹੀਂ ਕਰਦਾ ਸਵਾਰੀ ਨਾਲ ਖਰਾਬ ਕਰੀਏ ਸਵਾਰੀ ਨੂੰ, ਠੀਕ ਹੈ ਕਿ ਨਹੀਂ? ਸਾਡਾ ਦਿਲ ਨਹੀਂ ਕਰਦਾ ਬਈ ਕਿ ਸਵਾਰੀ ਨਾਲ ਗਲਤ ਕਰੀਏ, ਸਵਾਰੀ ਨਾਲ ਵਿਗਾੜੀਏ, ਪਰ ਸਵਾਰੀਆਂ ਦੇ ਆਹ ਹਾਲ ਨੇ। ਮੈਂ ਕਹਿੰਦਾ ਐਡੇ ਐਡੇ ਲਿੱਚੜ ਬੰਦੇ ਸਾਨੂੰ ਟੱਕਰਦੇ ਆ ਨਾ ਬਾਈ, ਗੱਲ ਹੀ ਛੱਡ ਦੋ। ਰੋਟੀ ਦੀ ਕੋਈ ਵੱਡੀ ਗੱਲ ਨਹੀਂ ਹੈਗੀ, ਅੱਗੇ ਵੀ ਤਾਂ ਆਪਾਂ ਖਾਂਦੇ ਹੀ ਆ, ਪਰ ਬੰਦੇ ਨੇ ਨਾ ਕੀਤੀ ਹੋਵੇ ਨਾ, ਫੇਰ ਗੱਲ ਅਲੱਗ ਆ। ਜਦ ਤੁਹਾਡੇ ਨਾਲ ਗੱਲ ਕੀਤੀ ਆ ਕਿ ਭਾਈ ਰੋਟੀ ਪਾਰਕਿੰਗ ਤੁਹਾਡੀ ਆ, ਮੈਂ ਡਿਟੇਲ ਵੀ ਨਾਲ ਲਾ ਦੂੰ। ਤੁਹਾਡੇ ਨਾਲ ਜਦ ਗੱਲ ਕੀਤੀ ਆ ਕਿ ਰੋਟੀ ਪਾਰਕਿੰਗ ਬਈ ਤੁਹਾਡੀ ਆ, ਠੀਕ ਹੈ ਕਿ ਨਹੀਂ? ਸਵੇਰੇ 6 ਵਜੇ ਦੀ ਤੁਸੀਂ ਗੱਡੀ ਲੈ ਕੇ ਗਏ ਹੋ ਤੜਕੇ ਦੀ, ਰਾਤ ਦੇ 12 ਵਜੇ ਗੱਡੀ ਆ ਰਹੀ ਆ। ਹੈਂ, ਦੇਖੋ ਕੀ ਟਾਈਮ ਹੋਇਆ, 11:30 ਹੋ ਗਏ ਆ। ਆ ਦੇਖੋ, 11:30 ਹੋ ਗਏ ਆ, 11:30 ਵਜੇ ਰਾਤ ਦੇ ਗੱਡੀ ਆ ਰਹੀ ਆ। ਸਵੇਰ ਦਾ ਤੜਕੇ ਦਾ ਬੰਦਾ ਤੁਹਾਡੇ ਨਾਲ ਗਿਆ ਸਾਲੇ, ਉਹਨੇ ਕੁਝ ਖਾਣਾ ਪੀਣਾ ਨਹੀਂ ਹੈਗਾ। ਮੈਂ ਇਹਨਾਂ ਨੂੰ ਤਿੰਨ ਚਾਰ ਵਾਰੀ ਢਾਬਿਆਂ ਤੇ ਰੁਕ ਰੁਕ ਕੇ ਗਿਆ, ਮੈਂ ਕਿਹਾ ਵੀਰੇ ਰੋਟੀ ਖਾ ਲਈਏ, ਰੋਟੀ ਖਾ ਲਈਏ। ਨਹੀਂ, ਅਸੀਂ ਤਾਂ ਘਰੇ ਜਾ ਕੇ ਖਾਵਾਂਗੇ, ਅਸੀਂ ਤਾਂ ਘਰੇ ਜਾ ਕੇ ਖਾਵਾਂਗੇ। ਆਪ ਨੇ ਉੱਥੇ ਖਾ ਲਈ, ਕੰਟੀਨ ਦੇ ਵਿੱਚ, ਕਾਲਜ ਦੇ ਵਿੱਚ ਖਾ ਲਈ ਇਹਨਾਂ ਨੇ। ਆਪ ਭੁੱਖੇ ਹੁੰਦੇ ਤਾਂ ਮੱਲੋ ਮੱਲੀ ਰੋਕਦੇ।